ਡੇਬਰੂਗੜੀ ਦੀ ਜੇਲ੍ਹ ਦੇ ਵਿੱਚੋਂ ਇੱਕ ਡਰਾ ਦੇਣ ਵਾਲੀ ਖਬਰ ਆ ਰਹੀ ਹੈ ਅਮਰਪਾਲ ਸਿੰਘ ਨੂੰ ਲੈ ਕੇ ਪੂਰੀ ਖਬਰ ਦੀ ਵੀਡੀਓ ਤੁਹਾਡੇ ਸਾਹਮਣੇ ਧਰਾਂਗੇ ਔਰ ਦੂਜੇ ਪਾਸੇ ਭਾਈ ਅਮਰਪਾਲ ਸਿੰਘ ਨੂੰ ਲੈ ਕੇ ਜਿਹੜੀ ਚਿੰਤਾ ਜਿਤਾਈ ਜਾ ਰਹੀ ਸੀ ਪਰਿਵਾਰ ਦੇ ਲੋਕਾਂ ਦੇ ਵੀ ਹੋਸ਼ ਉੱਡ ਗਏ ਨੇ ਪੂਰੇ ਪੰਜਾਬ ਦੇ ਲੋਕਾਂ ਦੇ ਵੀ ਯਾਨੀ ਉਹੀ ਹੋਇਆ ਜਿਹੜੇ ਦੀ ਅਸ਼ੰਕਾ ਸਾਡੇ ਪੰਜਾਬ ਦੇ ਲੋਕ ਲਾ ਰਹੇ ਸੀ ਔਰ ਸਰਕਾਰ ਆ ਜਿਹੜੀ ਉਹਨਾਂ ਨੇ ਕਿਵੇਂ ਏਜੰਡਾ ਚਲਾਇਆ ਅਮਰਪਾਲ ਸਿੰਘ ਦੇ ਨਾਲ ਉਹ ਵੀ ਤੁਹਾਡੇ ਸਾਹਮਣੇ ਧਰਾਂਗੇ ਅਰਬ ਅਜਨਾਲਾ ਕੋਰਟ ਦੇ ਵਿੱਚ ਜਿਵੇਂ ਖੱਲ ਉਹਨਾਂ ਦੇ ਸਾਥੀਆਂ ਨੂੰ ਲਿਆਂਦਾ ਗਿਆ ਔਰ ਬਾਅਦ ਦੇ ਵਿੱਚ ਉਹਨਾਂ ਨੂੰ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ ਔਰ ਦੂਜੇ ਪਾਸੇ ਕਿਹਾ ਤਾਂ ਇਹ ਵੀ ਜਾ ਰਿਹਾ ਸੀ ਕਿ ਅਮਰਪਾਲ ਸਿੰਘ ਨੂੰ ਲਿਆਂਦਾ ਜਾਣਾ ਪੰਜਾਬ ਦੇ ਵਿੱਚ ਉਸ ਤੋਂ ਬਾਅਦ ਅਮਰਪਾਲ ਸਿੰਘ ਨੂੰ ਪੂਰਾ ਡਰਾ ਦੇਣ ਵਾਲੀ ਖਬਰ ਆ ਜਾਂਦੀ ਹੈ ਪੰਜਾਬ ਦੇ ਲੋਕਾਂ ਲਈ ਪੂਰੀ ਪੰਜਾਬੀਅਤ ਲਈ ਯਾਨੀ ਅਮਰਪਾਲ ਸਿੰਘ ਦੇ ਖਿਲਾਫ ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਰਿਹਾ ਕਿ ਅਮਰਪਾਲ ਸਿੰਘ ਦੇ ਖਿਲਾਫ ਇਹ ਸਰਕਾਰ ਹੈ ਜਿਹੜੀ ਇਹ ਏਜੰਡੇ ਵੀ ਚਲਾਉਗੀ ਹੋ ਸਕਦਾ ਲੋਕ ਤਾਂ ਇੱਚੋ ਤੇ ਕਹਿ ਰਹੇ ਨੇ ਕਿ ਅਮਰਪਾਲ ਸਿੰਘ ਨੂੰ ਕਿਤੇ ਗਾਇਬ ਕਰ ਸਕਦੀ ਆ ਜਾਂ ਕਿ ਦਿਨੇ ਕਿਤੇ ਕੋਈ ਹੋਂ ਨਹੀਂ ਕਰ ਸਕਦੀ ਆ ਇਸੇ ਖਬਰਾਂ ਦੇ ਰਿਲੇਟਡ ਯਾਨੀ ਜਿਹੜੀਆਂ ਗੱਲਾਂ ਚੱਲ ਰਹੀਆਂ ਸੀ ਇਹੀ ਖਬਰ ਸਾਹਮਣੇ ਆਈ ਆ ਕਿ ਪੂਰੇ ਪੰਜਾਬ ਦੇ ਲੋਕ ਇਸ ਖਬਰ ਨੂੰ ਸੁਣ ਕੇ ਹੋਸ਼ ਉਡਾ ਦੇਣ ਵਾਲੀ ਖਬਰ ਅਮਰਪਾਲ ਸਿੰਘ ਨੂੰ ਲੈ ਕੇ ਉਸ ਤੋਂ ਬਾਅਦ ਇਹਦੇ ਨਾਲ ਇੱਕ ਹੋਰ ਅਪਡੇਟ ਜੁੜ ਜਾਂਦੀ ਆ ਜਿਹਦੇ ਨਾਲ ਪੂਰੀ ਹੈਰਾਨੀ ਹੋ ਜਾਂਦੀ ਅੱਗੇ ਅਮਰਪਾਲ ਸਿੰਘ ਕੱਲ ਤਾਂ ਵੀ ਕਿਹਾ ਜਾ ਰਿਹਾ ਸੀ ਕਿ ਇੱਕ ਭਾਈ ਗਾਇਬ ਕਰ ਸਕਦੀ ਹੈ ਪੁਲਿਸ ਯਾਨੀ ਉੱਥੇ ਦਾ ਪ੍ਰਸ਼ਾਸਨ ਇੱਥੋਂ ਦੀ ਸਰਕਾਰ ਦੇ ਨਾਲ ਰਲ ਕੇ ਕੋਈ ਅਗੈਂਡਾ ਚਲਾ ਸਕਦੀ ਹੈ ਸਰਕਾਰ ਔਰ ਹੁਣ ਜਿਹੜੀ ਗੱਲ ਸਾਹਮਣੇ ਆਈ ਹੈ ਇਹ ਪੂਰੀ ਵੀਡੀਓ ਤੁਹਾਡੇ ਸਾਹਮਣੇ ਸਵਾਹਾਂਗਾ ਈਮਾਨ ਸਿੰਘ ਖਾਰਾ ਵਕੀਲ ਨੇ ਭਾਈ ਅਮਰਪਾਲ ਸਿੰਘ ਦੇ ਉਹਨਾਂ ਨੇ ਮੂੰਹ ਜਿਹੜੀ ਇਹ ਗੱਲ ਉਹ ਮੈਂ ਤੁਹਾਡੇ ਸਾਹਮਣੇ ਧਰੂੰਗਾ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਅਮਰਪਾਲ ਸਿੰਘ ਦੇ ਖਿਲਾਫ ਸਰਕਾਰ ਪੰਜਾਬ ਦੀ ਕਿਵੇਂ ਅਗੈਂਡਾ ਚਲਦੀ ਹੈ ਔਰ ਹੁਣ ਧਿਆਨ ਦੇ ਨਾਲ ਸੁਣ ਲੈਣਾ ਜਿਹੜੀ ਪੰਜਾਬ ਦੀ ਸਰਕਾਰ ਨੇ ਇਹ ਗੱਲ ਕਹੀ ਹੈ ਮੂੰਹ ਦੇ ਵਿੱਚੋਂ ਪੰਜਾਬ ਦੇ ਮੁੱਖ ਮੰਤਰੀ ਨੇ ਕਿ ਅਮਰਪਾਲ ਸਿੰਘ ਜਾਂ ਬਾਕੀ ਦੇ ਸਾਥੀ ਉਹ ਆਪਣੀ ਕਾਨੂੰਨੀ ਪ੍ਰਕਿਰਿਆ ਦੇ ਮੁਤਾਬਕ ਐਨਐਸ ਟੁੱਟ ਕੇ ਪੰਜਾਬ ਆ ਰਹੇ ਨੇ ਯਾਨੀ ਲੋਕਾਂ ਨੂੰ ਤਾਂ ਇਹ ਲੱਗਿਆ ਸੀ ਕਿ ਰਿਆ ਹੋ ਰਹੇ ਨੇ ਪਰ ਨਹੀਂ ਪਰ ਜਦੋਂ ਅਮਰਪਾਲ ਸਿੰਘ ਦੇ ਨਾਲ ਜੁੜੀ ਇਹ ਅਪਡੇਟ ਸਾਹਮਣੇ ਆਉਂਦੀ ਆ ਤਾਂ ਸਰਕਾਰ ਦੇ ਵੀ ਔਰ ਪੂਰੇ ਪ੍ਰਸ਼ਾਸਨ ਦੇ ਵੀ ਔਰ ਦੂਜੇ ਪਾਸੇ ਪੰਜਾਬ ਵਾਸੀਆਂ ਦੇ ਵੀ ਹੋਸ਼ ਉਡਾ ਦਿੱਤੇ ਨੇ ਸੁਣੋ ਧਿਆਨ ਦੇ ਨਾਲ ਉਸ ਤੋਂ ਬਾਅਦ ਇਸੇ ਦੇ ਨਾਲ ਹੀ ਜਿਹੜਾ ਸਰਕਾਰ ਇਹਨਾਂ ਦੇ ਨਾਲ ਏਜੰਡੇ ਚਲਾਉਣਾ ਚਾਹੁੰਦੀ ਹੈ ਪੂਰੀ ਖਬਰ ਸਾਂਝੀ ਕਰਾਂਗੇ ਸੁਣੋ ਤੇ ਉਸ ਤੋਂ ਬਾਅਦ ਜੋ ਉਹਨਾਂ ਨੂੰ ਵੀ ਉੱਥੇ ਟ੍ਰਾਂਨਜ਼ਿਟ ਰਿਮਾਂਡ ਲੈ ਕੇ ਫਿਰ ਉਸ ਤੋਂ ਬਾਅਦ ਜੋ 39 ਨੰਬਰ ਐਫ ਆਈ ਆਰ ਵਿੱਚ ਅਰੈਸਟ ਹੋਣਗੇ ਜੀ ਅਜਨਾਲਾ ਪੁਲਿਸ ਸਟੇਸ਼ਨ ਵਾਲੀ ਤੇ ਉਸ ਤੋਂ ਬਾਅਦ ਜੋ ਅਜਨਾਲਾ ਕਟੇਰੀਆਂ ਨੇ ਜੀ ਉੱਥੇ ਪੇਸ਼ ਕਰਨਗੇ ਜੱਜ ਸਾਹਿਬ ਦੇ ਕੋਲ ਤੇ ਉੱਥੇ ਸਾਡੀ ਜਿਹੜੀ ਟੀਮ ਹੈ ਲੀਗਲ ਟੀਮ ਹੈ ਪਾਰਟੀ ਦੀ ਇਕਾਲੀ ਦਲਵਾਰਿਸ ਪੰਜਾਬ ਦੇ ਦੀ ਜੀ ਉਹ ਰੈਡੀ ਹੈ ਜੀ ਉਹ ट्रांजिट ਜੋ ਰਿਮਾਂਡ ਦੇ ਉੱਪਰ ਵੀ ਅਸੀਂ ਉੱਤੇ ਪੈਰ ਵੀ ਕਰਾਂਗੇ ਜੀ ਤੇ ਉਸ ਤੋਂ ਬਾਅਦ ਜੋ ਜ਼ਮਾਨਤ ਵਗੈਰਾ ਦਾ ਪ੍ਰੋਸੈਸ ਉਹ ਵੀ ਕਰਾਂਗੇ ਬਿਲਕੁਚੇ ਕਹੇ ਖਰਾਸਾ ਬਹੁਤ ਅਨੁਭਵਤ ਜੋ ਸਾਥੀ ਸਾਨ ਉਹਨਾ ਤੇ ਐਨਐਸਏ ਐਕਸਟੈਂਡ ਨਹੀਂ ਕੀਤੀ ਗਈ ਅਮ੍ਰਿਤਪਾਲ ਦੇ ਸੱਤ ਸਾਥੀਆਂ ਨੂੰ ਲੈਣ ਦੇ ਲਈ ਪੰਜਾਬ ਪੁਲਿਸ ਪਹੁੰਚੀ ਸੀ ਡਿਬਰਗੋੜ ਤੋਂ ਪੰਜਾਬ ਇਹ ਦੋਵੇਂ ਸਾਥੀ ਲਿਆਂਦੇ ਜਾਣਗੇ ਡੀਜੀਪੀ ਗੌਰਵ ਯਾਦਵ ਦਾ ਵੀ ਬਿਆਨ ਸਾਹਮਣੇ ਆਇਆ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਜਨਾਲਾ ਮਾਮਲੇ ਦੇ ਵਿੱਚ ਮੁਲਜ਼ਮ ਜਿਹੜੇ ਨੇ ਉਹ ਪੰਜਾਬ ਲਿਆਂਦੇ ਜਾਣਗੇ ਅੱਜ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੇ ਵਿੱਚ ਸੁਣਵਾਈ ਵੀ ਜੜੀ ਹੈ ਉਹ ਹੋ ਸਕਦੀ ਹੈ ਤਾਂ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਵੀ ਬਿਆਨ ਜਿਹੜਾ ਹੈ ਦੇ ਦਿੱਤਾ ਗਿਆ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦਾ ਵੀ ਬਿਆਨ ਆ ਗਿਆ ਕਿ ਜੜੇ ਉਹਦੇ ਸਾਥੀ ਨੇ ਉਹਨਾਂ ਨੂੰ ਸਾਰਿਆਂ ਨੂੰ ਜਨਾਲਾ ਦੇ ਵਿੱਚ ਲਿਆਂਦਾ ਜਾਣਾ ਯਾਨੀ ਕੋਡ ਦੇ ਵਿੱਚ ਬਾਕੀ ਦੇ ਸਾਥੀ ਜਿਹੜੇ ਹੋਰ ਰਹਿੰਦੇ ਨੇ ਉਹਨਾਂ ਦੀ ਗੱਲ ਕਰ ਰਿਹਾ ਮੈਂ ਪਹਿਲਾਂ ਵਾਲੇ ਤਾਂ ਆ ਚੁੱਕੇ ਨੇ ਕੱਲ ਔਰ ਦੂਜੇ ਪਾਸੇ ਅਮਰਪਾਲ ਸਿੰਘ ਦੇ ਨਾਲ ਕਿਵੇਂ ਏਜੰਡੇ ਚੱਲਣਗੇ ਤੇ ਕਿਵੇਂ ਏਂਡਾ ਚੱਲ ਗਿਆ ਉਹ ਵੀ ਧਿਆਨ ਦੇ ਨਾਲ ਸੁਣਨ ਦੀ ਲੋੜ ਹੈ ਯਾਨੀ ਪੰਜਾਬ ਦੀ ਸਰਕਾਰ ਜਿਹੜੀ ਇਹ ਗੱਲ ਕਹਿੰਦੀ ਸੀ ਤੇ ਅਸੀਂ ਤਾਂ ਭਈ ਇਹਨਾਂ ਨੂੰ ਪੰਜਾਬ ਦੇ ਵਿੱਚ ਛੱਡੋ ਅਸੀਂ ਇਹਨਾਂ ਨੂੰ ਰਹਿ ਹੀ ਨਹੀਂ ਹਉਣ ਦੇਵਾਂਗੇ। ਔਰ ਹੁਣ ਦੇਖੋ ਵੀ ਅਮਰਪਾਲ ਸਿੰਘ ਨੂੰ ਤੇ ਬਾਕੀ ਦੇ ਸਾਥੀਆਂ ਦੇ ਉੱਤੇ ਤਸ਼ੱਦਦ ਕਿਵੇਂ ਹੁੰਦਾ ਪੰਜਾਬ ਦੀ ਸਰਕਾਰ ਦਾ। ਦੇਖੋ ਕੱਲ ਅਜਨਾਲਾ ਕੋਟ ਦੇ ਵਿੱਚ ਪੇਸ਼ ਕੀਤੇ ਗਏ ਨੇ ਦੇ ਸਾਥੀ ਸੱਤ ਬੰਦੇ ਸੀ ਜਿਹੜੇ ਸਾਡੇ ਸਿੰਘ। ਉਸ ਤੋਂ ਬਾਅਦ ਅਮਰਪਾਲ ਸਿੰਘ ਡਿਬਰੂਬੰਦ ਦੇ ਵਿੱਚ ਬੰਦ ਹੈ। ਸਭ ਨੂੰ ਪਤਾ। ਔਰ ਹੁਣ ਉਹਦੇ ਨਾਲ ਏਜੰਡਾ ਕਿਵੇਂ ਚਲਾ ਦਿੱਤਾ ਕਿਵੇਂ ਉਹਦੇ ਤੇ ਤਸ਼ੱਦਦ ਹੁੰਦਾ ਇਹ ਵੀ ਸੋਚਣ ਦੀ ਲੋੜ ਹੈ ਸਾਡੇ ਪੰਜਾਬੀਆਂ ਨੂੰ ਬਹੁਤ ਸੋਚਣ ਦੀ ਲੋੜ ਹੈ ਕਿਉਂਕਿ ਵੇਖੋ ਹੁਣ ਅਮਰਪਾਲ ਸਿੰਘ ਨੂੰ ਔਰ ਬਾਕੀ ਦੇ ਸਾਥੀਆਂ ਨੂੰ ਕਿਉਂ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ ਹੈ ਇਹਦੇ ਪਿੱਛੇ ਦੀ ਕਹਾਣੀ ਹੈ ਕਿਸੇ ਹਾਲੇ মিডিਆ ਨੇ ਨਹੀਂ ਧਰੀ ਕਿਦੇ ਪਿੱਛੇ ਦਾ ਰਾਜ ਕੀ ਹੈ ਅਮਰਪਾਲ ਸਿੰਘ ਹੋਵੇ ਚਾਹੇ ਹੁਣ ਸਾਰੇ ਸਾਥੀ ਉਹਨਾਂ ਦੇ ਨਾਲ ਪੰਜਾਬ ਦੇ ਲੋਕ ਵੀ ਕਹਿ ਰਹੇ ਨੇ ਬਹੁਤ ਸਾਰੇ ਸਾਡੇ ਨੌਜਵਾਨਾਂ ਦੇ ਮੂੰਹੋਂ ਇਹ ਗੱਲਾਂ ਆ ਰਹੀਆਂ ਨੇ ਕਿ ਭਾਈ ਅਮਰਪਾਲ ਸਿੰਘ ਦੇ ਖਿਲਾਫ ਗੁੱਜਾ ਏਜੰਡਾ ਚੱਲੂ ਆ ਬਹੁਤ ਵੱਡਾ ਕੁਝ ਹੋ ਸਕਦਾ ਭਾਈ ਅਮਰਪਾਲ ਸਿੰਘ ਦੇ ਨਾਲ ਜਿਵੇਂ ਕਿ ਉਹਨਾਂ ਦੇ ਨਾਲ ਕੋਈ ਵੀ ਵੱਡੀ ਤੋਂ ਵੱਡੀ ਕੁੱਟਮਾਰ ਕਰਾ ਦਿੱਤੀ ਜਾ ਸਕਦੀ ਆ ਜਾਂ ਫਿਰ ਉਹਨਾਂ ਦਾ ਅਨਕਾਊਂਟਰ ਤੱਕ ਕਰਵਾ ਸਕਦੀ ਆ ਪੁਲਿਸ ਕਿਉਂ ਯਾਨੀ ਸਰਕਾਰ ਪੁਲਿਸ ਤਾਂ ਉਹਨਾਂ ਦੀ ਬੰਨੀ ਹੋਈ ਆ ਪਰ ਜਿਹੜੀ ਸਰਕਾਰ ਸਰਕਾਰ ਨੂੰ ਪਤਾ ਕਿ 2 ਸਾਲ ਸਾਡੇ ਹੋਰ ਨੇ ਇਹਨਾਂ 2 ਸਾਲਾਂ ਦੇ ਅੰਦਰ ਅੰਦਰ ਅਮਰਪਾਲ ਸਿੰਘ ਦੇ ਨਾਲ ਔਰ ਬਾਕੀ ਸਾਥੀਆਂ ਦੇ ਨਾਲ ਸਰਕਾਰ ਕੁਝ ਵੱਡਾ ਕਰਨਾ ਚਾਹੁੰਦੀ ਹੈ ਕਿਉਂਕਿ ਅਮਰਪਾਲ ਸਿੰਘ ਦੀ ਜਿਹੜੀ ਫੈਨ ਫਾਲੋਇੰਗ ਹੈ ਜੋ ਅਮਰਪਾਲ ਸਿੰਘ ਦਾ ਰਤਬਾ ਉਹ ਪੰਜਾਬ ਦੇ ਲੋਕਾਂ ਪ੍ਰਤੀ ਇੱਕ ਬਹੁਤ ਹੀ ਵੱਡਾ ਰਤਬਾ ਹਾਸਲ ਕਰ ਗਏ ਨੇ ਯਾਨੀ ਇੱਕ ਮੁੱਖ ਮੰਤਰੀ ਜਿੰਨਾ ਉਸਦਾ ਰਤਬਾ ਹੋ ਚੁੱਕਿਆ ਹੈ ਇਹ ਗੱਲ ਪੂਰੀ ਯਾਨੀ ਕਿ ਮੁੱਖ ਮੰਤਰੀ ਵੀ ਜਾਣਦੇ ਨੇ ਔਰ ਪੂਰੀ ਸਰਕਾਰ ਦੇ ਨੁਮਾਇੰਦੇ ਜਾਣਦੇ ਨੇ ਕਿ ਅਮਰਪਾਲ ਸਿੰਘ ਦੀ ਜਿਹੜੀ ਛਵੀ ਹੈ ਉਹ ਬੇਹੱਦ ਜ਼ਿਆਦਾ بلندੀਆਂ ਛੂੰਦੀ ਜਾ ਰਹੀ ਹੈ ਔਰ ਹੁਣ ਇਹਨਾਂ ਤੋਂ ਜਿਹੜੀ ਕਿਹੇ ਗੱਲ ਸਹਿਣ ਨਹੀਂ ਹੋਈ ਐਸ ਕਰਕੇ ਡੂਬਰੂਗੜ੍ਹ ਦੀ ਜੇਲ੍ਹ ਦੇ ਵਿੱਚੋਂ ਇਹਨਾਂ ਨੂੰ ਬਾਹਰ ਲਿਆਂਦਾ ਜਾ ਰਿਹਾ ਤਾਂ ਹੁਣ ਇੱਥੇ ਲਿਆ ਕੇ ਪੁਲਿਸ ਅਜਨਾਰਾ ਕੋਰਟ ਪੇਸ਼ ਕਰਦੀ ਹੈ ਸਿੱਧਾ ਅਮਰਸਰ ਦੀ ਜੇਲ੍ਹ ਦੇ ਵਿੱਚ ਸ਼ਿਫਟ ਕਰੂਗੀ ਔਰ ਉਸ ਤੋਂ ਬਾਅਦ ਅਮਰਪਾਲ ਸਿੰਘ ਦੇ ਸਾਥੀ ਤਾਂ ਹੋ ਗਏ ਨੇ ਰਹਿ ਗਈ ਬਾਰੀ ਅਮਰਪਾਲ ਸਿੰਘ ਔਰ ਬਾਕੀ ਦੇ ਤਿੰਨ ਸਾਥੀ ਇਹਨਾਂ ਨੂੰ ਵੀ ਲਿਆ ਕੇ ਐਸੇ ਹੀ ਪ੍ਰਕਾਰ ਜੇਲ੍ਹ ਦੇ ਵਿੱਚ ਰੱਖਿਆ ਜਾਣਾ ਉਸ ਤੋਂ ਬਾਅਦ ਬਹੁਤ ਵੱਡੇ ਵੱਡੇ ਏਜੰਡੇ ਚੱਲਣਗੇ ਤੁਹਾਡੇ ਸਾਹਮਣੇ ਆ ਕਿਉਂਕਿ ਅਮਰਪਾਲ ਸਿੰਘ ਨੂੰ ਲੈ ਕੇ ਪਲ-ਪਲ ਅਪਡੇਟ ਬਦਲ ਰਹੀ ਹੈ ਜਿਹੜੀ ਕਿ ਬਹੁਤ ਹੀ ਮੰਦ ਭਾਗੀ ਖਬਰ ਹੋ ਸਕਦੀ ਹੈ ਪੰਜਾਬ ਦੇ ਲੋਕਾਂ ਲਈ ਕਿਉਂਕਿ ਅਮਰਪਾਲ ਸਿੰਘ ਦੇ ਨਾਲ ਜੇਕਰ ਪੰਜਾਬ ਦੀ ਸਰਕਾਰ ਕੁਝ ਗਲਤ ਕਰ ਦਿੰਦੀ ਹੈ ਤੇ ਮੈਨੂੰ ਐ ਲੱਗਦਾ ਵੀ ਫਿਰ ਇੱਕ ਨਹੀਂ ਬਹੁਤ ਸਾਰੇ ਅਮਰਪਾਲ ਸਿੰਘ ਖੜੇ ਹੋ ਜਾਣਗੇ ਕਿਉਂ ਕਿ ਇਹ ਪੰਜਾਬ ਦੀ ਧਰਤੀ ਹੈ ਜਿਹੜੇ ਲੋਕ ਹੱਕਾਂ ਦੀਆਂ ਗੱਲਾਂ ਕਰਦੇ ਸਾਡੇ ਲੋਕਾਂ ਦੀਆਂ ਗੱਲਾਂ ਕਰਦੇ ਨੇ ਜਾਂ ਫਿਰ ਸਾਡੀ ਭਾਈ ਕੌਮ ਦੇ ਯਾਨੀ ਹੱਕ ਦੇ ਵਿੱਚ ਖੜ ਜਾਂਦੇ ਨੇ ਉਹਨਾਂ ਲੋਕਾਂ ਦੇ ਨਾਲ ਹੀ ਕਿ ਸਿੱਦਤ ਕਿਉਂ ਹੋ ਰਿਆ ਇੱਕ ਪਾਸੇ ਲੱਖਾ ਸਿੰਘ ਸੁਧਾਨਾ ਪੰਜਾਬ ਦੇ ਹਰ ਇੱਕ ਮੁੱਦੇ ਦੀ ਗੱਲ ਕਰਦਾ ਉਸ ਬੰਦੇ ਦੇ ਉੱਤੇ ਟਾਰਗੇਟ ਕੀਤਾ ਜਾਂਦਾ ਉਹਨੂੰ ਬੰਦੇ ਨੂੰ ਯਾਨੀ ਲੱਤਾਂ ਖਿੱਚੀਆਂ ਜਾਂਦੀਆਂ ਉਹਨਾਂ ਦੀਆਂ ਉਹਨਾਂ ਨੂੰ ਦਬਾਇਆ ਜਾਂਦਾ ਯਾਨੀ ਇਹ ਸਰਕਾਰਾਂ ਨੂੰ ਜਿਹੜੀਆਂ ਕਿ ਗੱਲਾਂ ਸਾਹਮਣੇ ਲਿਆਉਂਦੇ ਨੇ ਸਰਕਾਰਾਂ ਦੀਆਂ ਲੋਕਾਂ ਦੇ ਵਿੱਚ ਧਰਦੇ ਨੇ ਉਹਨਾਂ ਨੂੰ ਲੱਗਦਾ ਕਿ ਇਹ ਲੋਕ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਟੱਕਰ ਦੇ ਦੇਣਗੇ ਅਮਰਪਾਲ ਸਿੰਘ ਹੋਵੇ ਚਾਹੇ ਹੋਵੇ ਲੱਖਾ ਸਿੰਘ ਸਿਧਾਣਾ ਜਿਵੇਂ ਕਿ ਪਾਣੀਆਂ ਦਾ ਮੁੱਦਾ ਹੈ ਬੇਰੁਜ਼ਗਾਰੀ ਦਾ ਮੁੱਦਾ ਹੈ ਮਾਂ ਬੋਲੀ ਪੰਜਾਬੀ ਦਾ ਮੁੱਦਾ ਹੈ ਬਹੁਤ ਸਾਰੇ ਐਸੇ ਮੁੱਦੇ ਨੇ ਜਿਵੇਂ ਕਿ ਚਿੱਟੇ ਨੂੰ ਲੈ ਕੇ ਤਾਂ ਇਹਨੇ ਸਰਕਾਰ ਹੀ ਬਣਾਈ ਸੀ ਜਿਨ੍ਹਾਂ ਨੂੰ ਬੰਦ ਕਰਨ ਦੇ ਲਈ ਪੰਜਾਬ ਦੇ ਨੌਜਵਾਨ ਨਿਕਲੇ ਹਾਲਾਂਕਿ ਰੱਖਾ ਸਿੰਘ ਸਿਧਾਣਾ ਵੀ ਬਹੁਤ ਸਾਰੀਆਂ ਇਹਨਾਂ ਗੱਲਾਂ ਦੇ ਉੱਤੇ ਬੋਲਦਾ ਕਿ ਭਾਈ ਜਿਹੜਾ ਚਿੱਟਾ ਇਹਦੇ ਨਾਲ ਸਾਡੀ ਬਹੁਤ ਸਾਰੀ ਨੌਜਵਾਨੀ ਮਰ ਚੁੱਕੀ ਹੈ ਲੱਖਾ ਸਿੰਘ ਸਿਧਾਣਾ ਨੇ ਤਾਂ ਸੋਹਿਆਂ ਦੇ ਵਿੱਚ ਖੜਖੜ ਕੇ ਵੀ ਵੀਡੀਓ ਪਾਈਆਂ ਪਰ ਸਾਡੇ ਪੰਜਾਬੀਆਂ ਨੇ ਮੈਨੂੰ ਲੱਗਦਾ ਜਿਵੇਂ ਬਹੁਤ ਘੱਟ ਗਿਣਤੀ ਦੇ ਵਿੱਚ ਸਾਡੇ ਲੋਕ ਆ ਜਿਹੜੇ ਉਹ ਇਹ ਗੱਲਾਂ ਦੇ ਪਿੱਛੇ ਲੱਗਦੇ ਨੇ ਕਿਉਂਕਿ ਜਿਹੜੀਆਂ ਗੱਲਾਂ ਸਾਡੇ ਪੰਜਾਬ ਨੂੰ ਮਾਰ ਰਹੀਆਂ ਨੇ ਉਹਨਾਂ ਗੱਲਾਂ ਦੇ ਪਿੱਛੇ ਜ਼ਰੂਰ ਜਾਣਾ ਚਾਹੀਦਾ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਦੀਆਂ ਮਾਵਾਂ ਭੈਣਾਂ ਨੂੰ ਤਾਂ ਠੀਕ ਆ ਪੰਜਾਬ ਵਾਲਿਓ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ ਤਾਂ